ਗੁਰੂ ਨਗਰੀ ਦੇ ਵਿੱਚ ਲਗਾਤਾਰ ਨਾਕੇਬੰਦੀ ਜਿਹੜੀ ਹੈ ਵਧਾਈ ਜਾ ਰਹੀ ਆ, ਤਾਂ ਪੁਲਿਸ ਵੱਲੋਂ ਜਿਹੜੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਜਿਹੜੇ ਲੋਕ ਕਾਨੂੰਨ ਨਹੀਂ ਫੋਲੋ ਕਰ ਰਹੇ, ਕਾਨੂੰਨ ਤੋੜ ਰਹੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਕੀਤੀ ਜਾ ਰਹੀ ਆ। ਹਾਲਾਂਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੀ ਬਿਲਕੁਲ ਨੇੜੇ ਆ, ਤਾਂ ਪ੍ਰਕਾਸ਼ ਪੁਰਬ ਨੂੰ ਵੀ ਲੈ ਕੇ ਜੋ ਲਗਾਤਾਰ ਸਿਕਿਉਰਿਟੀ ਦੇ ਪੁਖਤਾ ਪ੍ਰਬੰਧਾਂ ਦੀ ਗੱਲ ਕਰ ਲਈਏ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਤਾਂ ਜਾਂ ਫਿਰ ਟ੍ਰੈਫਿਕ ਦੀ ਗੱਲ ਕਰ ਲਈਏ, ਤਾਂ ਹਰ ਇੱਕ ਤਰ੍ਹਾਂ ਤੋਂ ਸੁਚੱਜੇ ਢੰਗ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਲਗਾਤਾਰ ਆਪਣੀ ਜਿਹੜੀ ਡਿਊਟੀ ਜਿਹੜੀ ਆ ਵਧੀਆ ਤਰੀਕੇ ਨਾਲ ਨਿਭਾਈ ਜਾ ਰਹੀ ਆ। ਤਾਂ ਕੋਈ ਵੀ ਅਗਰ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਉਹ ਕੀਤੀ ਜਾਂਦੀ ਆ। ਹਾਲਾਂਕਿ ਇੱਕ ਚੀਜ਼ ਦੇ ਉੱਤੇ ਜ਼ਰੂਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅਗਰ ਕੋਈ ਵੀ ਨੌਜਵਾਨ ਜਾਂ ਫਿਰ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੁੰਦਾ ਹੈ ਜਾਂ ਫਿਰ ਗੱਡੀ ਚੋਰੀ ਦੀ ਹੁੰਦੀ ਹੈ, ਤਾਂ ਪੁਲਿਸ ਲਗਾਤਾਰ ਜੋ ਇੱਕ ਐਪਲੀਕੇਸ਼ਨ ਦੇ ਰਾਹੀਂ ਉਹ ਜ਼ਰੂਰ ਚੈੱਕ ਕਰਦੀ ਹੈ ਕਿ ਅਗਰ ਕੋਈ ਕ੍ਰਿਮੀਨਲ ਰਿਕਾਰਡ ਹੁੰਦਾ ਤਾਂ ਉਸ ਐਪਲੀਕੇਸ਼ਨ ਦੇ ਵਿੱਚ ਉਸ ਵਿਅਕਤੀ ਦੀ ਫੋਟੋ ਕਲਿੱਕ ਕਰਕੇ ਉਸ ਦੀ ਜਿਹੜੀ ਪੂਰੀ ਜਾਣਕਾਰੀ ਜਿਹੜੀ ਹੈ ਲਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਜਿਹੜੇ ਇੱਥੇ ਆਲਾ ਅਧਿਕਾਰੀ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਲਗਾਤਾਰ ਚੈਕਿੰਗ ਵੀ ਜਾਰੀ ਹੈ, ਤੁਸੀਂ ਨਾਕੇਬੰਦੀ ਕੀਤੀ ਹੈ, ਚਲਾਨ ਵੀ ਕੱਟ ਰਹੇ ਹੋ, ਕਾਲੇ ਸ਼ੀਸ਼ਿਆਂ ਦੇ ਉੱਤੇ ਖਾਸ ਕਰਕੇ ਤੁਸੀਂ ਜਿਹੜੀ ਕਾਰਵਾਈ ਕਰਦੇ ਦਿਖਾਈ ਦੇ ਰਹੇ ਹੋ, ਤਾਂ ਕੀ ਕਾਰਨ ਹੈ, ਕਿਉਂ ਇੰਨੀ ਸਖਤੀ ਜਿਹੜੀ ਆ ਗੁਰੂ ਨਗਰੀ 'ਚ ਵਧਾਈ ਗਈ ਹੈ?
ਵੇਖੋ ਜੀ, ਇੱਕ ਤੇ ਪਬਲਿਕ ਦੀ ਸੁਰੱਖਿਆ ਦੇ ਮੱਦੇ ਨੰਬਰ ਨੰਬਰ ਦੋ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੀ ਆ ਰਿਹਾ ਜੀ, ਉਹਦੇ ਮੱਦੇਨਜ਼ਰ ਸ਼ਹਿਰ ਦੀ ਸੁਰੱਖਿਆ, ਸ਼ਰਧਾਲੂ ਬਹੁਤ ਆਉਣੇ ਆ ਜੀ ਇੱਥੇ ਅੰਮ੍ਰਿਤਸਰ ਆ ਵੀ ਰਹੇ ਨੇ, ਸਾਰਿਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਪੁਲਿਸ ਅੰਮ੍ਰਿਤਸਰ ਸਿਟੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਮੇਂ-ਸਮੇਂ ਤੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੀ ਨਾਕਾਬੰਦੀ ਕਰਕੇ ਚੈਕਿੰਗ ਕਰਦੇ ਆ, ਗਲਤ ਅਨਸਰਾਂ ਨੂੰ ਵੀ ਅਸੀਂ ਚੈੱਕ ਕਰਦੇ ਆ, ਕਾਲੇ ਸ਼ੀਸ਼ੇ ਲਾਏ ਜਿਨ੍ਹਾਂ ਨੇ ਕਾਲੀਆਂ ਆਪਣਾ ਲਾਈਆਂ ਜਾਲੀਆਂ, ਉਹਨਾਂ ਦੇ ਅਸੀਂ ਚਲਾਨ ਕਰਦੇ ਆ, ਵਿਦਆਊਟ ਨੰਬਰ ਦਾ ਵਹੀਕਲ ਹੋ ਗਏ ਜਾਂ ਟ੍ਰਿਪਲਿੰਗ ਤੇ ਇਹਨਾਂ ਸਾਰਿਆਂ ਤੋਂ ਇਲਾਵਾ ਅਸੀਂ ਜਿਹੜਾ ਟ੍ਰੈਫਿਕ ਨੂੰ ਵੀ ਰੈਗੂਲੇਟ ਦੇ ਸੰਬੰਧ ਵਿੱਚ ਆਪਣਾ ਸਭ ਤੋਂ ਜ਼ਿਆਦਾ ਜਿਹੜਾ ਰੈਗੂਲੇਟ ਕਰਦੇ ਆ। ਜਿਸ ਤਰ੍ਹਾਂ ਹੁਣ ਸ਼ਰਧਾਲੂ ਆ ਰਹੇ ਬਹੁਤ ਜ਼ਿਆਦਾ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੁੰਦੀ ਆ ਜੀ, ਉਹ ਫਿਰ ਅਸੀਂ ਜਿਹੜਾ ਵਾ ਰੋਂਗ ਪਾਰਕਿੰਗ ਗੱਡੀਆਂ ਕੋਈ ਨਾ ਲਾਵੇ, ਸਾਈਡ ਤੇ ਹਟਾ ਕੇ
ਜੀ, ਤੇ ਉਸ ਦੇ ਉੱਤੇ ਵੀ ਜਿਹੜੀ ਆ ਬਣਦੀ ਅ, ਜਿਹੜੀ ਅਗਰ ਕੋਈ ਗਲਤੀ ਕਰਦਾ, ਰੋਂਗ ਪਾਰਕਿੰਗ ਕਰਦਾ, ਤਾਂ ਉਸ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਉੱਤੇ ਵੀ ਕਾਰਵਾਈ ਕੀਤੀ ਜਾਂਦੀ ਜੇ ਕੋਈ ਰੋਂਗ ਪਾਰਕਿੰਗ ਗੱਡੀ ਕਰਦਾ ਵਾ। ਸਾਡੇ ਕੋਲ ਰਿਕਵਰੀ ਵੈਨ ਵੀ ਹੈ ਜੀ। ਅਸੀਂ ਰਿਕਵਰੀ ਵੈਨ ਨਾਲ ਲੈ ਕੇ ਜੇ ਪਹਿਲਾਂ ਤੇ ਬੁਲਾਈਦਾ ਜੀ ਅਨਾਉਂਸਮੈਂਟ ਕਰਕੇ, ਜੇ ਆ ਗਿਆ ਕੋਈ ਤੇ ਬੈਸਟ ਆ, ਅਦਰਵਾਈਜ਼ ਅਸੀਂ ਜਿਹੜਾ ਵਾ ਉਹ ਫਿਰ ਰਿਕਵਰੀ ਵੈਨ ਤੇ ਪਾ ਕੇ ਜਿਹੜੇ ਆਪਣੇ ਟਰੱਕ ਪੁਲਿਸ ਲਾਈਨ ਚੋਂ ਕੱਢਦੇ ਆ, ਉੱਥੇ ਉਹਨਾਂ ਨੂੰ ਫਾਈਨ ਪੇ ਕਰਨਾ ਪੈਂਦਾ ਜੀ।
ਇੱਕ ਐਪਲੀਕੇਸ਼ਨ ਰਾਹੀਂ ਵੀ ਦੇਖਿਆ ਜਾ ਰਿਹਾ ਕਿ ਪੰਜਾਬ ਪੁਲਿਸ, ਟ੍ਰੈਫਿਕ ਪੁਲਿਸ ਖਾਸ ਕਰਕੇ ਜਿਹੜਾ ਕੋਈ ਵਿਅਕਤੀ ਅਗਰ ਸ਼ਰਾਰਤੀ ਅਨਸਰ ਲੱਗਦਾ ਹੈ ਤਾਂ ਉਸ ਦੀ ਫੋਟੋ ਕਲਿੱਕ ਕਰਕੇ ਇੱਕ ਐਪਲੀਕੇਸ਼ਨ ਤੋਂ ਇਹ ਵੀ ਜਾਣਿਆ ਜਾਂਦਾ ਕਿ ਇਸ ਦੇ ਕੋਈ ਪਰਚਾ ਜਾਂ ਕ੍ਰਿਮੀਨਲ ਰਿਕਾਰਡ ਹੈਗਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਨਾਕਿਆਂ ਦੇ ਉੱਤੇ ਵੀ ਇਹ ਚੀਜ਼ ਜ਼ਰੂਰ ਕੀਤੀ ਗਈ ਸੀਗੀ।
ਇਹ ਐਪ ਅਜੇ ਸਾਡੇ ਕੋਲ ਆਇਆ ਨਹੀਂ ਹੈ ਜੀ, ਅਸੀਂ ਇਸ ਤੇ ਵੀ ਫੋਕਸ ਜ਼ਰੂਰ ਕਰਾਂਗੇ।
ਆਲਾ ਅਧਿਕਾਰੀ ਜ਼ਰੂਰ ਲਗਾਤਾਰ ਇਹ ਚੀਜ਼ ਦੇ ਉੱਤੇ ਕਰਦੇ ਨੇ, ਕਿਉਂਕਿ ਏਡੀਸੀਪੀ ਸਾਹਿਬ ਦੇ ਨਾਲ ਵੀ ਸਾਡੀ ਉਦੋਂ ਗੱਲ ਹੋਈ ਸੀਗੀ। ਤਾਂ ਉਸ ਤੋਂ ਇਲਾਵਾ ਅ, ਜਿਹੜੇ ਤੁਸੀਂ ਇੱਥੇ ਜਾਲੀਆਂ ਦੇ ਵੀ ਚਲਾਨ ਕੱਟ ਰਹੇ ਹੋ?
ਬਿਲਕੁਲ ਜੀ, ਤੁਹਾਡੇ ਸਾਹਮਣੇ ਅਸੀਂ ਚਲਾਨ ਕੱਟੇ ਵੀ ਆ, ਜਾਲੀਆਂ ਅਸੀਂ ਲਵਾ ਕੇ ਜਮ੍ਹਾਂ ਵੀ ਕਰਨ ਦੇ ਆ, ਨਾਲ ਉਹਨਾਂ ਨੂੰ ਚਲਾਨ ਵੀ ਦੇ ਕੇ ਭੇਜ ਰਹੇ ਆ ਜੀ।
ਤੇ ਇਹ ਸਿਰਫ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਕਰਕੇ ਜ਼ਿਆਦਾਤਰ ਸਖਤੀ ਕੀਤੀ ਗਈ ਹੈ ਸ਼ਹਿਰ ਦੇ ਵਿੱਚ?
ਇਹ ਜ਼ਿਆਦਾਤਰ ਪ੍ਰਕਾਸ਼ ਪੁਰਬ ਦੇ ਕਰਕੇ ਆ, ਪਰ ਰੂਟੀਨ ਵਿੱਚ ਵੀ ਸਾਡੇ ਵੱਲੋਂ ਇਸੇ ਤਰ੍ਹਾਂ ਸਖਤੀ ਰਹਿੰਦੀ ਆ ਜੀ। ਮਾਨਯੋਗ ਸੀਪੀ ਸਾਹਿਬ ਦੀਆਂ ਇੰਸਟਰਕਸ਼ਨਾਂ ਨੇ ਸਾਨੂੰ, ਅਸੀਂ ਹਰ ਵੇਲੇ ਜਿਹੜੇ ਮੁਸਤੈਦ ਰਹਿੰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਟ੍ਰੈਫਿਕ ਰੈਗੂਲੇਸ਼ਨ ਦੇ ਨਾਲ ਨਾਲ ਮਾੜੇ ਅਨਸਰਾਂ ਦੀ ਵੀ ਚੈਕਿੰਗ ਕਰਦੇ ਆ ਜੀ।
ਜੀ, ਤਾਂ ਅਗਰ ਕੋਈ ਸ਼ਰਾਰਤੀ ਅਨਸਰ ਲੱਗਦਾ ਤੇ ਉਸ ਨੂੰ ਫਿਰ ਕੀ ਇੱਥੇ ਕੀਤਾ ਜਾਂਦਾ?
ਉਹਨੂੰ ਅਸੀਂ ਦੇਖੋ ਜੀ ਉਹਦਾ ਵਹੀਕਲ ਵਾਹਨ ਐਪ ਦੇ ਵਿੱਚ ਪਾ ਕੇ ਪਹਿਲਾਂ ਚੈੱਕ ਕਰਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆ ਉਹਦੀ ਵੈਰੀਫਿਕੇਸ਼ਨ ਕਰਦੇ ਆ, ਉਹਦਾ ਕੋਈ ਆਧਾਰ, ਪੈਨ, ਸਾਰੀ ਜਿਹੜੀ ਡਿਟੇਲ ਹੈ ਬਰੀਕੀ ਨਾਲ ਕਰਕੇ ਜਿਹੜਾ ਚੈੱਕ ਕਰਕੇ ਫਿਰ ਉਹਨੂੰ ਅਸੀਂ ਕਰਦੇ ਆ। ਜੇ ਤੇ ਕੋਈ ਟ੍ਰੈਫਿਕ ਦੀ ਵਾਇਓਲੇਸ਼ਨ ਦੀ ਕਾਰਵਾਈ ਉਹਦੇ ਖਿਲਾਫ ਬਣਦੀ ਆ, ਉਹ ਤੇ ਅਸਾਂ ਕਰਨੀ ਕਰਨੀ ਆ। ਅਦਰਵਾਈਜ਼ ਜੇ ਕੋਈ ਜ਼ਿਆਦਾ ਸ਼ੱਕੀ ਸਾਨੂੰ ਲੱਗਦਾ ਵੀ ਕੋਈ ਸੈਟੀਸਫਾਈ ਨਹੀਂ ਅਸੀਂ ਉੱਥੋਂ, ਅਸੀਂ ਉਹਨਾਂ ਨੂੰ ਵੈਰੀਫਿਕੇਸ਼ਨ ਵਾਸਤੇ ਮੁਤਲਕਾ ਥਾਣੇ ਭੇਜ ਦਿੰਦੇ ਆ, ਫਿਰ ਉਹ ਉਹਦੀ ਵੈਰੀਫਿਕੇਸ਼ਨ ਕਰਦੇ ਆ ਜੀ।
ਤਾਂ ਹੁਣ ਲਗਾਤਾਰ ਆਨਲਾਈਨ ਚਲਾਨ ਵੀ ਕੱਟੇ ਜਾ ਰਹੇ ਆ ਨਾਲ ਦੀ ਨਾਲ?
ਬਿਲਕੁਲ ਜੀ, ਆਨਲਾਈਨ ਚਲਾਨ ਵੀ ਕੱਟੇ ਜਾ ਰਹੇ ਆ, ਸਾਨੂੰ ਗਵਰਨਮੈਂਟ ਵੱਲੋਂ ਮਸ਼ੀਨਾਂ ਪ੍ਰੋਵਾਈਡ ਨੇ।
ਤੇ ਜਿਹੜੀ ਸੰਗਤ ਬਾਹਰੋਂ ਆਉਂਦੀ ਆ, ਕਿਉਂਕਿ ਇੱਕ ਇਹ ਵੀ ਬੜੀ ਧਾਰਨਾ ਬਣੀ ਹੋਈ ਆ ਕਿ ਪੁਲਿਸ ਜਿਹੜੀ ਆ ਸੰਗਤ ਦਾ ਚਲਾਨ ਕੱਟਦੀ ਦਿਖਾਈ ਦਿੰਦੀ ਆ, ਕਿ ਤੁਸੀਂ ਸੰਗਤ ਦਾ ਵੀ ਚਲਾਨ ਕੱਟ ਰਹੇ ਹੋ? ਕਿਉਂਕਿ ਗੁਰੂ ਨਗਰੀ ਆ, ਪ੍ਰਕਾਸ਼ ਪੁਰਬ ਆ, ਸੰਗਤ ਲਾਜ਼ਮੀ ਤੌਰ ਤੇ ਅ, ਜੇ ਗੱਲ ਕਰ ਲਈਏ ਆਮ ਦਿਨਾਂ ਦੇ ਉੱਤੋਂ ਵੱਧ ਕੇ ਜਿਹੜੀ ਸੰਗਤ ਗੁਰੂ ਅ, ਗੁਰੂ ਨਗਰੀ ਚ ਪਹੁੰਚਣੀ ਆ, ਤਾਂ ਕੀ ਉਹ ਅਗਰ ਕੋਈ ਗਲਤੀ ਕਰਦਾ ਉਹਨਾਂ ਦਾ ਚਲਾਨ ਕੱਟਿਆ ਜਾਂਦਾ ਜਾਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ?
ਇਹ ਤੁਹਾਡਾ ਸਵਾਲ ਬਿਲਕੁਲ ਸਹੀ ਆ ਜੀ। ਜਿਹੜੀ ਬਾਹਰੋਂ ਆਈ ਸੰਗਤ ਆ, ਅਸੀਂ ਉਹਦਾ ਕਿਸੇ ਦਾ ਵੀ ਚਲਾਨ ਨਹੀਂ ਕੱਟਦੇ, ਸਿਰਫ ਉਹਨਾਂ ਨੂੰ ਅਸੀਂ ਗਾਈਡ ਕਰਦੇ ਆ। ਜੇ ਕਿਸੇ ਨੇ ਗਲਤੀ ਕਰ ਵੀ ਦਿੱਤੀ ਆ, ਅਸੀਂ ਉਹਨਾਂ ਨੂੰ ਵਾਰਨਿੰਗ ਦੇ ਕੇ ਭੇਜ ਦਿੰਦੇ ਆ। ਕਿਸੇ ਵੇਲੇ ਕੋਈ ਵਨ ਵੇ ਆ ਜਾਂਦਾ, ਨਹੀਂ ਪਤਾ ਹੁੰਦਾ, ਬਾਹਰੋਂ ਆਇਆ, ਉਹਨੂੰ ਇਹ ਨਹੀਂ ਕਿ ਅਸੀਂ ਚਲਾਨ ਦੇ ਦੇਣਾ ਵਾ, ਉਹਨੂੰ ਸਗੋਂ ਅਸੀਂ ਸਹੀ ਰਸਤੇ ਪਾਉਂਦੇ ਆ, ਬਕਾਇਦਾ ਉਹਨੂੰ ਸਮਝਾ ਕੇ ਭੇਜਦੇ ਆ। ਜੇ ਕਿਤੇ ਸਾਨੂੰ ਲੋੜ ਪਵੇ ਕੋਈ ਕਰਮਚਾਰੀ ਨਾਲ ਭੇਜਣ ਦੀ, ਅਸੀਂ ਭੇਜ ਕੇ ਔਰ ਉਹਨਾਂ ਨੂੰ ਪ੍ਰੋਪਰ ਸਹੀ ਰਸਤੇ ਦੇ ਛੱਡ ਕੇ ਆਉਂਦੇ ਆ।
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲੋਕ ਜਿਹੜੇ ਗੱਲਾਂ ਕਰਦੇ ਸੀ ਕਿ ਬਾਹਰ ਦੀ ਗੱਡੀ ਦਾ ਜਾਂ ਚਲਾਨ ਪੁਲਿਸ ਕੱਟਦੀ ਹੈ ਜਾਂ ਇਹ ਗੱਲਾਂ ਵੀ ਸਾਹਮਣੇ ਆਉਂਦੀਆਂ ਸੀਗੀਆਂ, ਤਾਂ ਇਹ ਚੀਜ਼ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਹਦਾਇਤਾਂ ਦਿੱਤੀਆਂ ਗਈਆਂ ਆਲਾ ਅਧਿਕਾਰੀਆਂ ਆਲਾ ਅਧਿਕਾਰੀਆਂ ਵੱਲੋਂ ਕਿ ਬਾਹਰ ਦੀ ਗੱਡੀ ਦਾ ਚਲਾਨ ਨਹੀਂ ਕੱਟਣਾ, ਜੇ ਕੋਈ ਸ਼ਰਧਾਲੂ ਆਇਆ ਤਾਂ ਉਸ ਨੂੰ ਕਿਸ ਤਰੀਕੇ ਨਾਲ ਟਰੀਟ ਕਰਨਾ।
ਬਿਲਕੁਲ ਜੀ, ਮਾਨਯੋਗ ਸੀਪੀ ਸਾਹਿਬ ਦੀਆਂ ਸਾਨੂੰ ਹਦਾਇਤਾਂ ਨੇ, ਕਿਸੇ ਸ਼ਰਧਾਲੂ ਨੂੰ ਤੰਗ ਨਹੀਂ ਕਰਨਾ, ਕਿਸੇ ਸ਼ਰਧਾਲੂ ਦਾ ਚਲਾਨ ਨਹੀਂ ਕੱਟਣਾ ਹੈਗਾ। ਜੇ ਕੋਈ ਗਲਤੀ ਕਰ ਵੀ ਲੈਂਦਾ, ਉਹਨੂੰ ਵਾਰਨਿੰਗ ਦੇ ਕੇ ਔਰ ਸਹੀ ਰਸਤੇ ਪਾ ਕੇ ਉਹਨਾਂ ਨੂੰ ਭੇਜ ਦੇਣਾ। ਕੋਈ ਅਸੀਂ ਚਲਾਨ ਨਹੀਂ ਕਰਦੇ, ਚਲਾਨ ਬੁੱਕਾਂ ਸਾਡੇ ਕੋਲ ਨੇ, ਚੈੱਕ ਕਰ ਲਓ, ਕਿਸੇ ਵੀ ਬਾਹਰ ਦੀ ਗੱਡੀ ਦਾ ਚਲਾਨ ਨਹੀਂ ਨਿਕਲੇਗਾ।
ਜੀ। ਤਾਂ ਹੁਣ ਸਖਤੀ ਇਸੇ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰਹੇਗੀ ਪ੍ਰਕਾਸ਼ ਪੁਰਬ ਨੂੰ ਲੈ ਕੇ?
ਇਸੇ ਤਰ੍ਹਾਂ ਰਹੇਗੀ ਜੀ, ਬਿਲਕੁਲ। ਅਸੀਂ ਚਾਹੁੰਦੇ ਹਾਂ ਵੀ ਸਫਲਤਾਪੂਰਵਕ ਅਸੀਂ ਟ੍ਰੈਫਿਕ ਨੂੰ ਰੈਗੂਲੇਸ਼ਨ ਦੇ ਨਾਲ ਨਾਲ ਲਾ ਐਂਡ ਆਰਡਰ ਦੀ ਸਥਿਤੀ ਨੂੰ ਵਧੀਆ ਬਣਾਈ ਰੱਖੀਏ ਤੇ ਮਹਾਰਾਜ ਦਾ ਪ੍ਰਕਾਸ਼ ਪੁਰਬ ਸਾਰੇ ਜਿਹੜੇ ਆ ਵਧੀਆ ਤਰੀਕੇ ਨਾਲ ਮਨਾਈਏ।
ਜੀ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਪ੍ਰਕਾਸ਼ ਪੁਰਬ ਨੂੰ ਲੈ ਕੇ ਹੁਣ ਨਾਕੇਬੰਦੀ ਲਗਾਤਾਰ ਜਾਰੀ ਆ, ਕਿਉਂਕਿ ਪ੍ਰਕਾਸ਼ ਪੁਰਬ ਨੂੰ ਲੈ ਕੇ ਸੰਗਤਾਂ ਜਿੱਥੋਂ ਦੂਰ ਦਰਾਜੇ ਤੋਂ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ, ਉੱਥੇ ਹੀ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਉੱਤੇ ਖਾਸ ਤੌਰ ਤੇ ਨਿਗਰਾਨੀ ਰੱਖਣ ਵਾਸਤੇ ਪੁਲਿਸ ਵੱਲੋਂ ਹੁਣ ਪਹਿਲ ਕਦਮੀ ਕੀਤੀ ਗਈ ਆ ਕਿ ਟ੍ਰੈਫਿਕ ਪੁਲਿਸ ਹੁਣ ਵੱਧ ਚੜ੍ਹ ਕੇ ਨਾਕੇਬੰਦੀ ਕਰ ਰਹੀ ਆ। ਤਾਂ ਜਿੱਥੇ ਕਿ ਅਗਰ ਕੋਈ ਟ੍ਰੈਫਿਕ ਦੀ ਉਲੰਘਣਾ ਕਰਦਾ, ਨਹੀਂ ਰੂਲ ਫੋਲੋ ਕਰਦਾ, ਉਸ ਦਾ ਤੇ ਕਾਰਵਾਈ ਹੁੰਦੀ ਆ। ਇਸ ਤੋਂ ਇਲਾਵਾ ਪ੍ਰਕਾਸ਼ ਪੁਰਬ ਨੂੰ ਲੈ ਕੇ ਜੋ ਸ਼ਰਾਰਤੀ ਅਨਸਰ ਹੈਗੇ ਨੇ, ਜਿਨ੍ਹਾਂ ਧਰਮ ਸਥਾਨਾਂ ਦੇ ਉੱਤੇ ਜਾਂਦੇ ਨੇ, ਜਿਨ੍ਹਾਂ ਵੱਲੋਂ ਕੋਈ ਨਾ ਕੋਈ ਸ਼ਰਾਰਤ ਕੀਤੀ ਜਾਵੇ, ਤਾਂ ਉਸ ਚੀਜ਼ ਨੂੰ ਰੋਕਣ ਵਾਸਤੇ ਹੁਣ ਪੁਲਿਸ ਵੱਲੋਂ ਪਹਿਲ ਦੀ ਆਧਾਰ ਦੇ ਉੱਤੇ ਇਸ ਤਰੀਕੇ ਦੇ ਨਾਲ ਜਿਹੜੀ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜ਼ਰੂਰ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ, ਜੋ ਅਧਿਕਾਰੀ ਨੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਚੈਕਿੰਗ ਲਗਾਤਾਰ ਜਾਰੀ ਰਹੇਗੀ ਤਾਂ ਜੋ ਸ਼ਹਿਰ ਦੇ ਵਿੱਚ ਕਾਨੂੰਨੀ ਵਿਵਸਥਾ ਬਿਲਕੁਲ ਠੀਕ ਰਹਿ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।